ਜਦੋਂ ਇਹਨਾਂ ਦੀਆਂ ਵੀਡੀਓ ਵੇਖੀਆਂ ਨਾ, ਥੱਲੇ ਸਾਡੀ ਜਾਤੀ ਨੂੰ ਇੱਥੇ ਇੱਕ ਟਰੋਲ ਕੀਤਾ ਹੈ ਲੋਕਾਂ ਨੇ, ਕੁੱਤੇ ਬਾਜੀਗਰ ਫਲਾਣੇ, ਤੇ ਮੈਂ ਉਦੋਂ ਬਾਅਦ ਪਿਆ ਇਹਨਾਂ ਦੇ ਮਗਰ।
ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਸੋਸ਼ਲ ਮੀਡੀਆ ਤੇ ਨੂਰ ਦੀ ਮੰਮੀ ਦੇ ਨਾਮ ਤੋਂ ਮਸ਼ਹੂਰ ਵਲੌਗਸ ਬਣਾਉਣ ਵਾਲੇ ਹੈਪੀ ਵਲੌਗਰ ਤੇ ਉਸਦੇ ਪੂਰੇ ਪਰਿਵਾਰ ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਕਿਉਂਕਿ ਪਿਛਲੇ ਕੁਝ ਸਮੇਂ ਤੋਂ ਉਹ ਆਪਣੇ ਰੋਜ਼ਾਨਾ ਵਲੌਗਸ ਕਰਕੇ ਲਗਾਤਾਰ ਚਰਚਾ ਦੇ ਵਿੱਚ ਬਣਿਆ ਹੋਇਆ ਸੀ। ਹੁਣ ਇੱਕ ਵਾਰ ਫਿਰ ਉਸ ਨਾਲ ਜੁੜਿਆ ਨਵਾਂ ਵਿਵਾਦ ਸੋਸ਼ਲ ਮੀਡੀਆ ਉੱਤੇ ਖੂਬ ਗਰਮਾ ਗਿਆ ਹੈ। ਦਰਅਸਲ ਦੋਸ਼ ਲੱਗ ਰਹੇ ਹਨ ਕਿ ਹੈਪੀ ਵਲੌਗਰ ਆਪਣੀਆਂ ਵੀਡੀਓਜ਼ ਵਿੱਚ ਆਪਣੀ ਪਤਨੀ, ਜਿਸ ਨੂੰ ਲੋਕ ਨੂਰ ਦੀ ਮੰਮੀ ਕਹਿੰਦੇ ਹਨ, ਦੇ ਅੰਗਾਂ ਪੈਰਾਂ ਨੂੰ ਲੋੜ ਤੋਂ ਵੱਧ ਦਿਖਾਉਂਦਾ ਹੈ। ਲੋਕਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੀ ਸਮੱਗਰੀ ਦੇਖ ਕੇ ਦਰਸ਼ਕਾਂ ਉੱਤੇ ਗਲਤ ਅਸਰ ਪੈਂਦਾ ਹੈ, ਖਾਸ ਕਰਕੇ ਅੱਜ ਦੇ ਸਮੇਂ ਵਿੱਚ ਜਦੋਂ ਨਿੱਕੇ ਨਿੱਕੇ ਬੱਚੇ ਵੀ ਮੋਬਾਈਲ ਫੋਨ ਵਰਤਦੇ ਹਨ। ਇਹ ਮਾਮਲਾ ਗੰਭੀਰ ਬਣਨ ਤੋਂ ਬਾਅਦ ਉਸਦੇ ਪਿੰਡ ਦੀ ਪੰਚਾਇਤ ਨੇ ਮੀਟਿੰਗ ਬੁਲਾਈ। ਪੰਚਾਇਤ ਵਿੱਚ ਉਸਦੇ ਦਾਦੇ, ਚਾਚੇ ਅਤੇ ਹੋਰ ਪਰਿਵਾਰਕ ਮੈਂਬਰਾਂ ਨੂੰ ਸਾਰੇ ਪਿੰਡ ਦੇ ਸਾਹਮਣੇ ਬਿਠਾਇਆ ਗਿਆ। ਭਰੀ ਪੰਚਾਇਤ ਵੱਲੋਂ ਹੈਪੀ ਵਲੌਗਰ ਦੀਆਂ ਵੀਡੀਓਜ਼ ਉੱਤੇ ਖੁੱਲ੍ਹ ਕੇ ਇਤਰਾਜ਼ ਜਤਾਇਆ ਗਿਆ। ਹੁਣ ਪੰਚਾਇਤ ਨੇ ਹੋਰ ਕੀ ਕੁਝ ਕਿਹਾ, ਤੁਸੀਂ ਖੁਦ ਹੀ ਸੁਣੋ ਇਸ ਵੀਡੀਓ ਦੇ ਵਿੱਚ।
20 ਬੰਦੇ, ਚੱਲ ਅਸੀਂ ਤਾਂ ਬੰਦਿਆਂ ਵਾਲੀ ਗੱਲ, ਜਿਵੇਂ ਆਪਣੇ ਪਰਿਵਾਰ ਦੇ ਸੰਸਕਾਰ ਆ, ਅਸੀਂ ਤਾਂ ਉਸ ਤਰੀਕੇ ਨਾਲ ਪਹਿਲਾਂ ਸਰਪੰਚ ਨੂੰ ਸੋਨੂੰ ਫੋਨ ਲਾਇਆ, ਫੇਰ ਆਇਆ। ਕਈ ਵਾਰੀ ਕੋਈ ਉਹੋ ਜਿਹੇ ਕਮਲੇ ਵੀ ਆ ਕੇ ਇੱਥੇ, ਕਿਉਂ ਜਦੋਂ ਇੱਥੇ ਹੁਣ ਵੀਡੀਓ ਆ ਇੱਕ, ਉਹਦੇ ਨੂਰ ਦੀ ਮੰਮੀ ਨੇ ਵੀਡੀਓ ਬਣਾਈ ਆ, ਤਿੰਨ ਚਾਰ ਰੋਸਟਡ ਜੇ ਭੌਂਕੀ ਜਾਂਦੇ ਆ ਕੁੱਤੇ।
ਹਾਂ,
ਸੁਣੀ ਆ ਸਾਰਿਆਂ ਨੇ, ਭੌਂਕੀ ਜਾਂਦੇ ਆ। ਅਸੀਂ ਤਾਂ ਆ ਗਏ ਸਾਡੇ ਬਾਣੀ ਪਿੰਡ, ਕਰ ਲਓ ਜਿਹਨੇ ਕੁਛ ਕਰਨਾ। ਇਹ ਗੱਲਾਂ ਕੋਈ ਇਹ ਤਾਂ ਫਿਰ ਟਰੋਲ ਕਰਨਾ ਵੀ ਦੂਜੇ ਨੂੰ ਵੀ ਆਓ, ਤੇ ਉਹੋ ਜਿਹਾ ਕੋਈ ਕਮਲਾ ਆ ਕੇ ਖੜ ਗਿਆ ਤੇ ਜਾਂ ਕੋਈ ਹੋਰ 10 ਬੰਦੇ ਨਾਲ ਲੈ ਆ ਵੀ ਉਹ ਵੀ ਅਕਸਰ ਨੂੰ ਭੈਣ ਭਰਾ ਆਪਦਾ ਨੁਕਸਾਨ ਉਹ ਖਾ ਲੂਗਾ। ਦੇਖੋ ਜੀ ਗੱਲ ਇਹ ਆ,
ਪਿੰਡ ਦੀ ਬਦਨਾਮੀ ਹੁੰਦੀ ਹੈ ਬੰਦੇ ਦੀ।
ਜਿਹੜਾ ਬੰਦਾ ਇਸ ਲਾਈਨ 'ਚ ਪੈ ਗਿਆ ਉਹ ਤੋਂ ਘਰੇ ਨਹੀਂ ਬੈਠਿਆ ਜਾਂਦਾ, ਉਹਨੇ ਪੇਜ ਬਣਾਉਣ ਤੁਰੇ ਜਾਣਾ, ਉਹ ਕੋਈ ਬਾਡੀਗਾਰਡ ਨਾਲ ਰੱਖ ਲੂਗਾ। ਚਲੋ ਅਸੀਂ ਤਾਂ ਆਪਦੇ ਘਰੇ ਮੁੜ ਜਾਣਾ ਤੁਹਾਨੂੰ ਬੇਨਤੀ ਕਰਕੇ, ਤੇ ਹਰ ਇੱਕ ਬੰਦਾ ਤਾਂ ਇਸ ਤਰੀਕੇ ਨਾਲ ਆਉਂਦਾ ਹੀ ਨਹੀਂਗਾ।
ਸਰਦਾਰ ਜੀ, ਨੁਕਸਾਨ ਤਾਂ ਉਹਦਾ ਸਾਰਿਆਂ ਦੇ ਹੀ ਹੈਗਾ।
ਹਾਂਜੀ ਹਾਂਜੀ, ਸਾਰਿਆਂ ਦੇ।
ਸਰਪੰਚ ਸਾਹਿਬ, ਇੱਕ ਗੱਲ ਮੈਂ ਵੀ ਕਹਿਣੀ ਸੀ, ਮੈਂ ਨਾ ਸੋਸ਼ਲ ਮੀਡੀਆ ਤੇ ਆਉਣਾ ਨਹੀਂ ਚਾਹੁੰਦਾ ਸੀਗਾ, ਮੈਂ ਸਰਕਾਰੀ ਨੌਕਰੀ ਕਰਦਾ, ਮੇਰੇ ਨਾਲ ਆਏ ਜਿਹੜੇ ਉਹਨਾਂ ਨੂੰ ਪਤਾ ਮੈਂ ਬਾਜੀਗਰ ਜਾਤੀ ਨਾਲ ਸੰਬੰਧ ਰੱਖਦਾ। ਜਦੋਂ ਇਹਨਾਂ ਦੀਆਂ ਵੀਡੀਓ ਵੇਖੀਆਂ ਨਾ, ਥੱਲੇ ਸਾਡੀ ਜਾਤੀ ਨੂੰ ਇੱਥੇ ਇੱਕ ਟਰੋਲ ਕੀਤਾ ਹੈ ਲੋਕਾਂ ਨੇ, ਕੁੱਤੇ ਬਾਜੀਗਰ ਫਲਾਣੇ, ਤੇ ਮੈਂ ਉਦੋਂ ਬਾਅਦ ਪਿਆ ਇਹਨਾਂ ਦੇ ਮਗਰ। ਠੀਕ ਹੈ, ਤੇ ਬਾਕੀਆਂ ਨੂੰ ਵੀ ਇਹ ਚੀਜ਼ ਆਉਣੀ ਚਾਹੀਦੀ ਹੈ, ਸਾਰਿਆਂ ਦੇ ਪਰਿਵਾਰ ਆ।
ਇਹਦੀ ਹੈਪੀ ਬਲੌਗ ਦਾ ਪੇਜ ਇਹ ਕਹਿੰਦੇ ਆ ਵੀ ਕਿਸੇ ਦਾ, ਪਰ ਪਤਾ ਕੀ ਹੈ, ਸਾਡੇ ਨਾ ਸੁਮਨ ਇੱਕ ਭੈਣ ਪਾਉਂਦੀ ਆ ਵੀਡੀਓ, ਅਸੀਂ ਵੀ ਦੇਖਿਆ ਅਸੋਡੀ ਤੇ ਜਦੋਂ ਇਹਦਾ 4.5 ਲੱਖ ਵਾਲਾ ਪੇਜ ਆ ਆਪਦਾ, ਉਹਦੇ ਤੋਂ ਸਾਨੂੰ ਬਲੌਕ ਕਰਦਾ। ਅੱਛਾ, ਹੈਪੀ ਬਲੌਗ ਵਾਲਾ ਕੋਈ ਹੋਰ ਚਲਾਉਂਦਾ, ਉਹਨੂੰ ਕਿਵੇਂ ਪਤਾ ਲੱਗ ਜਾਂਦਾ ਵੀ ਮੈਂ ਬਲੌਕ ਕਰਨਾ ਇਹਨਾਂ ਨੂੰ? ਉਹਦੇ ਤੋਂ ਵੀ ਹੋ ਜਾਂਦੇ ਆ। ਇਹ ਚੀਜ਼ਾਂ ਤੋਂ ਸ਼ੱਕ ਜਾਂਦਾ ਵੀ ਪੇਜ ਤੇਰੇ ਹੀ ਹੈ। ਅੱਛਾ, ਜੇ ਮੰਨ ਲਏ, ਅਸੀਂ ਨਹੀਂ ਕਹਿੰਦੇ ਵੀ ਪੇਜ ਕਿਸੇ ਦੀ ਰੋਜੀ ਰੋਟੀ ਨਹੀਂ ਖਰਾਬ ਕਰਨਾ ਚਾਹੁੰਦੇ, ਐ ਮੰਨ ਲਏ ਵੀ ਹੈਪੀ ਬਲੌਗ ਵਾਲਾ ਪੇਜ ਮੇਰਾ ਹੈਗਾ, ਬਸ ਉਹਦੇ ਤੇ ਸਾਰੀਆਂ ਵੀਡੀਓ ਡਿਲੀਟ ਕਰਦੇ, ਪੇਜ ਆਪਦਾ ਰੱਖੀ।
ਨਵੇਂ ਸਿਰੋਂ ਪਾਉਣ।
ਕੋਈ ਵਿਸ਼ੇ ਤੇ ਵੀਡੀਓ ਬਣਾ ਲੈ ਜਿੱਥੋਂ ਕੁਝ ਸਿੱਖਣ ਨੂੰ ਮਿਲਦਾ ਹੋਵੇ।
ਤਾਂ ਨਹੀਂ ਇਹ ਤੋਂ ਬਿਨਾਂ ਕਿਸੇ ਬੰਦੇ ਨੂੰ ਵੀ, ਪਰ ਲਿਮਟ 'ਚ ਰਹਿ ਕੇ ਥੋੜਾ ਜਿਹਾ।
ਉਹ ਗੰਦੀਆਂ ਤਾਂ ਨਾ ਚੜਾਵੇ।
ਹਾਂਜੀ ਹਾਂ।
ਇਹ ਤਾਂ ਲਗੜ ਕਤੀੜਾਂ ਦੱਸ ਦੇਣੇ।
ਬਈ ਜੀ ਦੱਸੋ ਬਾਈ ਜੀ। ਦੇਖੋ, ਇੱਕ ਮਿੰਟ ਬਾਈ ਜੀ, ਅਸੀਂ ਤੁਹਾਨੂੰ ਕੀ ਦੱਸੀਏ, ਉਹ ਆਏ ਨਹੀਂ, ਫਿਰ ਅਸੀਂ ਕੀ ਦੱਸੀਏ ਹੁਣ?
ਹਾਂਜੀ, ਉਹਨਾਂ ਨੂੰ ਤਾਂ ਫਿਰ ਆਪਾਂ ਬੁਲਾਵਾਂਗੇ।
ਸਾਡੇ ਕਹੇ ਨਹੀਂ ਆਉਂਦੇ ਜੀ, ਨਾ ਜੀ ਸਾਡੇ ਕੋਲ ਆਉਣਾ ਸਾਡਾ।
ਤੁਹਾਡੇ ਕਹਿ ਨਹੀਂ ਆਉਣਗੇ, ਸਾਡੇ ਕਹਿਣ ਵੀ ਆ ਜਾਣ ਤਾਂ ਠੀਕ ਹੈ।
ਹਾਂ।
ਪਰ ਮੈਂ ਇੱਕ ਸਾਰਿਆਂ ਨੂੰ ਬੇਨਤੀ ਕਰਕੇ ਪੁੱਛਦਾ ਗਰਾਂ ਵਾਲਿਆਂ ਨੂੰ।
ਹਾਂ, ਪੁੱਛ ਲਓ।
ਵੀ ਆਹ ਬੰਦੇ ਆਏ ਹੈ।
ਹਾਂ, ਪੁੱਛ ਲਓ ਜੀ।
ਸਹੀ ਹੈ ਜਾਂ ਗਲਤ ਹੈ?
ਹਾਂ, ਪੁੱਛੋ। ਸਹੀ ਹੈ ਜੀ।
ਗੱਲ ਪਤਾ ਕੀ ਆ?
ਸਹੀ ਹੈ ਸਾਰਿਆਂ ਨੂੰ ਗਰਾਂ ਦਾ ਨਾਲ।
ਜੇ ਮੇਰੀ ਗੱਲ ਸੁਣੋ।
ਪਰਿਵਾਰ ਉਹਨਾਂ ਦੇ ਨਾਲ ਹੈ।
ਅਸੀਂ ਸਾਡੇ
ਜੇ ਅਸੀਂ ਗਲਤ ਕੰਮ ਕਰਦੇ ਹੋਵਾਂਗੇ, ਤੇ ਤਾਂ ਹੀ ਸਾਡੇ ਉਲਟ ਹੋ ਕੇ ਖੜਨਗੇ ਨਾ।
ਸਾਡਾ ਪੋਤਾ ਹੀ ਲੱਗਦਾ ਗਾ। ਪੋਤਾ ਹੀ ਸਾਡਾ ਮੰਨਦਾ ਨਹੀਂ ਫਿਰ।
ਮੰਨ ਲਓ ਕੋਈ ਸਾਡੇ ਪਿੰਡ ਆਊਗਾ ਤੇ ਸਾਡੇ ਪਿੰਡ ਦੇ ਤਾਂ ਹੀ ਉਲਟ ਹੋ ਕੇ ਖੜਨਗੇ। ਇਹ ਤਾਂ ਹੁਣ ਸਾਰਿਆਂ ਨੂੰ ਵੀ ਪਤਾ, ਬੋਲਦੇ ਅਸੀਂ ਬੋਲਦੇ ਆ, ਜੇ ਸਾਡਾ ਸਾਥ ਦੇ ਦੋਗੇ ਤਾਂ ਤੁਸੀਂ ਵਧੀਆ।
ਕਬੀਲੇ ਦੇ ਵਿੱਚੋਂ ਕੀ ਲੱਗਦੇ ਆ ਤੁਸੀਂ ਉਹਨਾਂ ਦੇ?
ਮੈਂ ਉਹਦਾ ਦਾਦਾ ਲੱਗਦਾ ਹਾਂ, ਆ ਵੀ ਦਾਦਾ ਲੱਗਦਾ।
ਜੀ। ਦਾਦਾ ਲੱਗਦਾ।
ਅਸੀਂ ਤਾਂ ਛੱਡਤਾ ਸੀ
ਇਹ ਵੀ ਦਾਦਾ ਲੱਗਦਾ।
ਦਾਦਾ ਚਾਚਾ ਸਾਰੇ
ਠੀਕ ਹੈ ਜੀ, ਫਿਰ ਤਾਂ ਕਿਸੇ ਦੀ ਕੋਈ
ਸਾਰੇ ਚਾਚੇ ਦੇ ਮੁੰਡੇ ਖੜੇ ਆ, ਸਾਰੇ ਖੜੇ ਆ, ਸਾਰੇ ਆ। ਪ੍ਰੇਮੀ ਪ੍ਰਭੂ।
ਹਾਂ, ਕਹਿ ਦੇਣਾ।
ਆ ਸਾਰੇ ਪਰਿਵਾਰ ਦੇ ਟੋਟਲ ਅਸੀਂ ਇਹਨਾਂ ਦੇ ਮੂੰਹ ਤੇ ਖੜੇ ਆ ਸਾਰੇ।
ਇਹਨਾਂ ਦਾ ਪਰਿਵਾਰ ਬਹੁਤ ਵਧੀਆ, ਸਾਨੂੰ ਪਤਾ।
ਬਹੁਤ ਵਧੀਆ ਜੀ, ਬਹੁਤ ਹੀ ਵਧੀਆ। ਅੱਛਾ, ਇਹਨਾਂ ਨੇ ਸਮਝਾਇਆ ਵੀ ਆ ਉਸ ਬੰਦੇ ਨੂੰ, ਇਹਨਾਂ ਨੇ ਸਮਝਾਇਆ ਵੀ ਆ ਸਾਰੇ ਕਬੀਲੇ ਨੂੰ।
ਦੇਖੋ ਜੀ, ਆਪਾਂ ਕੋਈ ਇਹ ਚਲੋ ਮੰਨ ਲਓ ਗੱਲ, ਆਪਾਂ ਇਹ ਇਕੱਠ ਜਿਹੜਾ ਰੱਖਿਆਗਾ, ਇਹ ਕੋਈ ਇਹਨਾਂ ਨੂੰ ਜਲੀਲ ਕਰਨ ਵਾਸਤੇ ਨਹੀਂ ਰੱਖਿਆ।
ਨਹੀਂ ਜੀ, ਨਹੀਂ।
ਇਹਦਾ ਇੱਕ ਇਹਨਾਂ ਦੀ ਬਹੁਤ ਵੱਡੀ ਦਲੇਰੀ ਹੈ ਜਿਹੜਾ ਆ ਕੇ ਇਹਨਾਂ ਨੇ ਕਿਹਾ ਵੀ ਯਾਰ ਗੱਲ ਇਹ ਆ ਵੀ ਅਸੀਂ ਵੀ ਸਮਾਂ ਦੀ ਉਹਨਾਂ ਦੇ ਉਲਟ ਆ ਇਸ ਗੱਲ ਦੇ ਵਿੱਚ। ਇਹ ਤੁਹਾਡਾ ਤੁਹਾਨੂੰ ਸਤਿਕਾਰ ਆ ਤੁਹਾਡਾ।
ਸਰਦਾਰ ਜੀ, ਅੱਜ ਤੇ ਤਾਂ ਕੋਈ ਸਾਡੇ ਪੁਰਾਣੇ
ਸਰਪੰਚ ਸਾਹਿਬ ਹੁਣ ਆ ਸਕਦੇ ਆ ਇੱਥੇ, ਹੁਣ ਆ ਸਕਦੇ ਆ।
ਸਾਡੇ ਜਿਹੜੇ ਵੀਡੀਓ ਚਲਾ ਰੱਖੇ ਉਹਨਾਂ ਨੇ।
ਪੰਜਾਬ ਦੀ ਹਰ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।